ਉਹ ਪੈਂਦੇ ਸੱਪ ਦੀ ਸਰੀ ਤੋਂ ਨੋਟ ਚੁੱਕਣੇ ਕਿ ਸੌਖੀ ਨਹੀਂ ਡਰਾਈਵਰੀ ਬੱਲੀਏ। ਕੈਲਗਰੀ ਤੋਂ ਵੈਨਕੂਵਰ ਜਾ ਰਹੇ ਹਾਂ ਜੀ। ਕੋਕਾ ਹਿੱਲ ਰੈਸਟ ਏਰੀਆ ਦੇ ਕੋਲ ਰੁਕੇ ਹਾਂ ਜੀ ਆਪਾਂ। ਸਾਹਮਣੇ ਦੇਖੋ ਬਰਫ਼ ਦੇ ਕਿੱਡੇ ਵੱਡੇ ਵੱਡੇ ਪਹਾੜ। ਤੇ ਡਰਾਈਵਰ ਨੇ ਸਾਡੇ ਸ਼ਾਹ ਟਰਾਂਸਪੋਰਟ ਵਾਲੇ ਡਰਾਈਵਰ ਕਹਿੰਦੇ ਵੀ ਰਵਿੰਦਰ ਕਰੀਹੇ ਵਾਲਾ ਤੇ ਇੰਦਰਜੀਤ ਭਰਾ, ਜਿਨ੍ਹਾਂ ਨੇ ਸਾਨੂੰ ਵੀਡੀਓ ਭੇਜੀ ਆ। ਦੇਖੋ ਕਿੰਨੀ ਔਖੀ ਆ ਡਰਾਈਵਰੀ ਭਾਈ। ਤੁਸੀਂ ਕਹੀ ਜਾਂਦੇ ਆ ਕੰਮ ਸੌਖਾ ਹੈ, ਕੰਮ ਸੌਖਾ ਹੈ, ਬਹੁਤ ਔਖੇ ਆ ਬਾਈ ਡਾਲਰ ਕਮਾਣੇ। ਪੰਜਾਬ, ਹਿਮਾਚਲ, ਹਰਿਆਣਾ, ਹਿੰਦੁਸਤਾਨ ਦੇ ਸਾਰੇ ਡਰਾਈਵਰਾਂ ਦੇ ਨਾਂ ਤੇ ਯਾਰ ਵੀਡੀਓ ਦੱਬ ਕੇ ਸ਼ੇਅਰ ਕਰ ਦਿਓ। ਮਾਈਨਸ 24 24, 25 25 ਡਿਗਰੀ ਟੈਂਪਰੇਚਰ ਦੇ ਵਿੱਚ ਸੜਕਾਂ ਦੇ ਉੱਪਰ ਪਾਣੀ ਜੰਮ ਜਾਂਦਾ ਹੈ। ਦੇਖੋ ਕਿਸ ਤਰ੍ਹਾਂ ਟਰੱਕਾਂ ਦੇ ਟਾਇਰਾਂ ਨੂੰ ਸੰਗਲ ਪਾ ਪਾ ਕੇ 12-12 ਘੰਟੇ ਜਾਗ ਜਾਗ ਕੇ ਟਰੱਕ ਚਲਾਉਂਦੇ ਆ, ਨੋਟ ਕਮਾਉਂਦੇ ਆ, ਡਾਲਰ ਬਣਾਉਂਦੇ ਆ। ਕਿ ਤੁਹਾਨੂੰ ਲੱਗਦਾ ਏ ਸੌਖਾ, ਬਾਹਰ ਸੌਖੀ ਏ ਕਮਾਈ। ਉਹ ਪੈਸੇ ਦੇ ਨਾਲ ਨਾਲ ਲੋਕੋ ਕਦੇ ਤੁਸੀਂ ਦੇਖੀ ਏ ਤਨਹਾਈ? ਕਿ ਮਾਂ ਕਿੰਨੇ ਦਿਨ ਹੋ ਗਏ ਰੋਟੀ ਤੇਰੇ ਹੱਥ ਦੀ ਨਹੀਂ ਖਾਈ, ਭੈਣ ਤੋਂ ਹੁਣ ਗੁੱਟ ਤੇ ਰੱਖੜੀ ਨਹੀਂ ਬੰਨ੍ਹਾਈ, ਘਰ ਵਾਲੀ ਤੇ ਬੱਚੇ ਦੂਰ ਹੋਏ, ਦੂਰ ਸਾਡੀ ਹੋਈ ਮਾਈ। ਉਹ JRC ਕੰਮ ਕਹਿਣ ਨੂੰ ਏ ਸੌਖਾ, ਬਾਹਰ ਔਖੀ ਬੜੀ ਕਮਾਈ। ਕੰਮ ਕਹਿਣ ਨੂੰ ਏ ਸੌਖਾ, ਬਾਹਰ ਔਖੀ ਬੜੀ ਕਮਾਈ।